ਕ੍ਰੋਧ ਅਤੇ ਬੀਰ ਰਸ ਵਿੱਚ ਕੀ ਅੰਤਰ ਹੈ? ਕੀ ਕ੍ਰੋਧ ਨੂੰ ਹੀ ਵੀਰ ਰਸ ਕਿਹਾ ਜਾਂਦਾ ਹੈ? ਕ੍ਰੋਧ ਬੀਰ ਰਸ ਵਿੱਚ ਕਦੋਂ ਬਦਲਦਾ ਹੈ ਅਤੇ ਵੀਰ ਰਸ ਕਿੰਨਾ ਲੋਕਾਂ ਦੇ ਵਿੱਚ ਉਪਜਦਾ ਹੈ? ਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕ੍ਰੋਧੀ ਸਨ? ਕੀ ਬਾਬਾ ਬੰਦਾ ਸਿੰਘ ਬਹਾਦਰ ਵੀ ਕ੍ਰੋਧੀ ਸੀ? ਜੇ ਕ੍ਰੋਧ ਹੀ ਵੀਰ ਰਸ ਹੈ ਤਾਂ ਫਿਰ ਬਾਬਾ ਦੀਪ ਸਿੰਘ ਜੀ ਵੀ ਕ੍ਰੋਧੀ ਹੋਏ। ਕੀ ਅਸੀਂ ਜਾਣਦੇ ਹਾਂ ਕਿ ਕ੍ਰੋਧ ਅਤੇ ਵੀਰ ਰਸ ਦੇ ਵਿੱਚ ਬਹੁਤ ਵੱਡਾ ਅੰਤਰ ਹੈ? ਕਈ ਅਜਿਹੇ ਵੀ ਇਨਸਾਨ ਨੇ ਜੋ ਕ੍ਰੋਧ ਨੂੰ ਹੀ ਵੀਰ ਰਸ ਸਮਝਦੇ ਨੇ। ਕੀ ਸੱਚਮੁੱਚ ਹੀ ਵੀਰ ਰਸ ਕ੍ਰੋਧ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਆਪਾਂ ਗੱਲ ਕਰਾਂਗੇ ਵੀਰ ਰਸ ਅਤੇ ਕ੍ਰੋਧ ਬਾਰੇ। ਕੀ ਵੀਰ ਰਸ ਅਤੇ ਕ੍ਰੋਧ ਦੇ ਵਿੱਚ ਅੰਤਰ ਹੈ? ਕੀ ਕ੍ਰੋਧ ਹੀ ਵੀਰ ਰਸ ਹੈ? ਵੀਰ ਰਸ ਹੀ ਕ੍ਰੋਧ ਹੈ? ਅੱਸੀ ਪਰਸੈਂਟ ਲੋਕ ਇਹ ਨਹੀਂ ਜਾਣਦੇ ਕਿ ਕ੍ਰੋਧ ਕੀ ਹੁੰਦਾ ਹੈ ਅਤੇ ਵੀਰ ਰਸ ਕਿਸ ਨੂੰ ਕਹਿੰਦੇ ਨੇ। ਵੀਰ ਰਸ ਅਤੇ ਕ੍ਰੋਧ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕ੍ਰੋਧ ਦਾ ਦੂਸਰਾ ਰੂਪ ਵੀਰ ਰਸ ਹੈ, ਪਰ ਕ੍ਰੋਧ ਵੀਰ ਰਸ ਦੇ ਵਿੱਚ ਬਦਲਦਾ ਕਦੋਂ ਹੈ? ਆਓ ਅੱਜ ਆਪਾਂ ਇਹ ਸਮਝਣ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕ੍ਰੋਧ ਦੀ। ਗੁਰੂ ਪਿਆਰਿਓ, ਜਦੋਂ ਆਪਾਂ ਸਹਿਸਕ੍ਰਿਤੀ ਦੇ ਸ਼ਲੋਕ ਪੜ੍ਹਦੇ ਹਾਂ ਤਾਂ ਗੁਰੂ ਅਰਜਨ ਦੇਵ ਜੀ ਨੇ ਇੱਕ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ, ਬਿਖਯੰਤ ਜੀਵੰ ਵਸਿਅੰ ਕ੍ਰੋਧ ਨਿਰੰਤਿੰ ਕ੍ਰੋਧ ਜਥਾ ਮਰਕਟ ਹੈ। ਭਾਵ ਕਿ ਕਲ ਹੈ ਜਿਹੜਾ ਉਹ ਝਗੜੇ ਦਾ ਮੁੱਢ ਹੈ। ਗੁਰੂ ਸਾਹਿਬ ਨੇ ਕ੍ਰੋਧ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਹੇ ਕ੍ਰੋਧ, ਤੇਰੇ ਅੰਦਰ ਕਦੇ ਦਇਆ ਨਹੀਂ ਉਪਜਦੀ। ਤੂੰ ਜੀਵਾਂ ਨੂੰ ਆਪਣੇ ਵਸ ਵਿੱਚ ਕਰਕੇ ਬਾਂਦਰਾਂ ਦੇ ਵਾਂਗ ਨਚਾਉਂਦਾ ਹੈ। ਤੂੰ ਇਨਸਾਨ ਦੀ ਮੱਤ ਉੱਤੇ ਐਸਾ ਪਰਦਾ ਪਾਉਣਾ ਕਿ ਉਸ ਨੂੰ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ ਰਹਿੰਦੀ। ਕ੍ਰੋਧ ਇਨਸਾਨ ਦੀ ਮੱਤ ਉੱਤੇ ਪਰਦਾ ਪਾ ਕੇ ਉਸ ਦੀ ਅਕਲ ਨੂੰ ਖਾ ਜਾਂਦਾ ਹੈ। ਜਦੋਂ ਕ੍ਰੋਧ ਜਾਂ ਗੁੱਸਾ ਕਿਸੇ ਇਨਸਾਨ ਦੇ ਉੱਤੇ ਸਵਾਰ ਹੋ ਜਾਂਦਾ, ਉਹਦੇ ਦਿਮਾਗ ਤੇ ਹੈਵੀ ਹੋ ਜਾਂਦਾ, ਤਾਂ ਉਸ ਇਨਸਾਨ ਵਿੱਚ ਦਇਆ ਵੀ ਨਹੀਂ ਰਹਿੰਦੀ, ਤਰਸ ਵੀ ਨਹੀਂ ਰਹਿੰਦਾ, ਇਨਸਾਨੀਅਤ ਅਤੇ ਸ਼ਰਾਫਤ ਕਿਧਰੇ ਦੂਰ ਚਲੀ ਜਾਂਦੀ ਹੈ। ਜਦੋਂ ਇਨਸਾਨ ਨੂੰ ਗੁੱਸਾ ਆਉਂਦਾ ਤਾਂ ਉਹ ਆਪਣਾ ਪਰਾਇਆ ਭੁੱਲ ਜਾਂਦਾ। ਕ੍ਰੋਧ ਦੀ ਟਾਈਮਿੰਗ ਸਿਰਫ ਦੋ ਜਾਂ ਤਿੰਨ ਮਿੰਟ ਦੀ ਹੁੰਦੀ ਹੈ। ਕ੍ਰੋਧ ਸਾਨੂੰ ਆਉਂਦਾ ਨਹੀਂ ਪਿਆਰਿਓ, ਅਸੀਂ ਕ੍ਰੋਧ ਕਰਦੇ ਹਾਂ। ਜਦੋਂ ਵੀ ਸਾਨੂੰ ਕੋਈ ਗੱਲ ਲਾ ਕੇ ਕਰਦਾ ਹੈ ਜਾਂ ਚੱਬ ਕੇ ਗੱਲ ਕਰਦਾ ਹੈ ਤਾਂ ਸਾਨੂੰ ਉਸ ਉੱਤੇ ਗੁੱਸਾ ਆਉਂਦਾ ਹੈ, ਕ੍ਰੋਧ ਆਉਂਦਾ ਹੈ। ਇਹ ਇਨਸਾਨ ਦਾ ਸੁਭਾਅ ਹੈ, ਕਿਉਂਕਿ ਇਹ ਗੁੱਸਾ ਹੈ ਜਿਹੜਾ ਹਿਊਮਨ ਨੇਚਰ ਦੇ ਵਿੱਚ ਹੈ। ਗੁੱਸਾ ਆਉਣਾ ਸੁਭਾਵਿਕ ਹੈ। ਗੁੱਸਾ ਵੀ ਕਈ ਪ੍ਰਕਾਰ ਦਾ। ਕਈ ਵਾਰੀ ਜਦੋਂ ਕੋਈ ਇਨਸਾਨ ਕਿਸੇ ਇਨਸਾਨ ਨੂੰ ਮਿਹਣਾ ਜਾਂ ਤਾਨਾ ਮਾਰਦਾ ਤਾਂ ਉਹ ਮਿਹਣਾ ਜਾਂ ਤਾਨਾ ਸੁਣਨ ਵਾਲਾ ਜਿਹੜਾ ਇਨਸਾਨ ਹੈ ਫਿਰ ਉਹ ਗੁੱਸੇ ਵਿੱਚ ਆ ਜਾਂਦਾ ਹੈ ਤੇ ਆਪਣੇ ਆਪ ਨੂੰ ਆਖਦਾ ਹੈ ਕਿ ਜਿਹੜਾ ਕੰਮ ਇਸ ਨੇ ਮੈਨੂੰ ਕਿਹਾ ਕਿ ਤੇਰੇ ਤੋਂ ਹੋਣਾ ਨਹੀਂ, ਜਾਂ ਜਿਸ ਗੱਲ ਦਾ ਮੈਨੂੰ ਇਹਨੇ ਮਿਹਣਾ ਮਾਰਿਆ ਮੈਂ ਉਹ ਇਹਨੂੰ ਕਰਕੇ ਵਿਖਾਵਾਂਗਾ। ਇਸ ਗੁੱਸੇ ਨੂੰ ਆਪਾਂ ਬਾਹਰ ਮੁਖੀ ਤੇ ਅੰਤਰਮੁਖੀ Krodh ਕਵਾਂਗੇ, ਕਿਉਂਕਿ ਜਿਹੜਾ ਬਾਹਰ ਮੁਖੀ Krodh ਹੈ ਉਹ ਸਾਡੇ ਫੇਸ ਤੇ ਸਾਫ਼ ਝਲਕਦਾ ਹੁੰਦਾ, ਪਰ ਜਿਹੜਾ ਅੰਤਰਮੁਖੀ Krodh ਆ ਉਹ ਸਾਡੇ ਫੇਸ ਤੇ ਝਲਕਦਾ ਨਹੀਂ। ਅਸੀਂ ਅੰਦਰ ਹੀ ਅੰਦਰ ਕਰਿਜੀ ਜਾਂਦੇ ਹਾਂ, ਅੰਦਰ ਅੰਦਰ ਹੀ ਗੁੱਸਾ ਕਰੀ ਜਾਂਦੇ ਹਾਂ, ਪਰ ਅਸੀਂ ਕਿਸੇ ਨੂੰ ਉਹ ਗੁੱਸਾ ਦਿਖਾਉਂਦੇ ਨਹੀਂ, ਉਹ ਸਾਡੇ ਅੰਦਰ ਹੀ ਰਹਿੰਦਾ ਹੈ। ਪਰ ਇੱਕ ਗੁੱਸਾ ਜੋ ਅਸੀਂ ਦਿਖਾ ਦਿੰਦੇ ਹਾਂ ਲੜ ਕੇ ਜਾਂ ਬੁਰਾ ਭਲਾ ਬੋਲ ਕੇ, ਉਹ ਗੁੱਸਾ ਅਸੀਂ ਆਪਣਾ ਠੰਡਾ ਕਰਦੇ ਹਾਂ। ਜਿਹੜਾ ਅੰਤਰਮੁਖੀ Krodh ਹੈ, ਗੁੱਸਾ ਹੈ, ਉਸ ਦੀ ਇਹ ਪ੍ਰਕਿਰਿਆ ਹੈ ਕਿ ਉਸ ਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ। ਉਹ ਇਨਸਾਨ ਕਿਸੇ ਦੂਸਰੇ ਇਨਸਾਨ ਦਾ ਉਸ ਗੁੱਸੇ ਦੇ ਨਾਲ ਨੁਕਸਾਨ ਨਹੀਂ ਕਰਦਾ, ਪਰ ਆਪਣੇ ਆਪ ਦਾ ਨੁਕਸਾਨ ਜ਼ਰੂਰ ਕਰਦਾ ਹੈ। ਪਰ ਜਿਹੜਾ ਬਾਹਰ ਮੁਖੀ ਗੁੱਸਾ ਹੁੰਦਾ ਉਹ ਆਪਣਾ ਤਾਂ ਨੁਕਸਾਨ ਕਰਦਾ ਹੀ ਹੈ, ਕਿਸੇ ਹੋਰ ਦੂਸਰੇ ਇਨਸਾਨ ਦਾ ਵੀ ਨੁਕਸਾਨ ਕਰ ਜਾਂਦਾ ਹੈ। ਇੱਕ ਗੁੱਸਾ ਹੈ ਸਧਾਰਨ, ਇੱਕ ਗੁੱਸਾ ਹੈ ਅਸਧਾਰਨ। ਸਧਾਰਨ ਗੁੱਸੇ ਦੇ ਵਿੱਚ ਐਗਜ਼ਾਮਪਲ ਵਜੋਂ ਜਿਵੇਂ ਆਪਾਂ ਲੈ ਲਈਏ ਵੀ ਸੱਸ ਤੇ ਨੂੰਹ ਦੀ ਲੜਾਈ ਹੋ ਜਾਂਦੀ ਹੈ, ਮਾਵਾਂ ਧੀਆਂ ਦੀ ਲੜਾਈ ਹੋ ਜਾਂਦੀ ਹੈ, ਪਿਓ ਪੁੱਤ ਦੀ ਵੀ ਲੜਾਈ ਹੋ ਜਾਂਦੀ ਹੈ, ਭਰਾ ਭਰਾ ਦੀ ਵੀ ਲੜਾਈ ਹੋ ਜਾਂਦੀ ਹੈ। ਇਹ ਤਾਨੇ ਮਿਹਣੇ ਦੇਣ ਵਾਲੀ, ਬੋਲ ਕਬੋਲ ਕਰਨ ਵਾਲੀ ਜਿਹੜੀ ਲੜਾਈ ਹੈ ਜਾਂ ਗੁੱਸਾ ਹੈ, ਉਸ ਨੂੰ ਆਪਾਂ ਸਧਾਰਨ ਗੁੱਸਾ ਕਹਿ ਦਿੰਦੇ ਹਾਂ। ਪਰ ਇੱਕ ਅਸਧਾਰਨ ਗੁੱਸਾ ਵੀ ਜਿਹੜਾ ਰੈੱਡ ਲਾਈਨ ਕ੍ਰੋਸ ਕਰ ਦਿੰਦਾ ਹੈ, ਉਸ ਵਿੱਚ ਭਰਾ ਭਰਾ ਦਾ ਕਤਲ ਵੀ ਕਰ ਦਿੰਦਾ ਹੈ, ਪਿਓ ਪੁੱਤ ਦਾ ਕਤਲ ਕਰ ਦਿੰਦਾ ਹੈ, ਪੁੱਤ ਪਿਓ ਦਾ ਕਤਲ ਕਰ ਦਿੰਦਾ ਹੈ, ਦੋਸਤ ਦੋਸਤ ਦਾ ਕਤਲ ਕਰ ਦਿੰਦਾ ਹੈ। ਇਸ ਨੂੰ ਰੈੱਡ ਲਾਈਨ ਕ੍ਰੋਸ ਗੁੱਸਾ ਕਹਿੰਦੇ ਆਪਾਂ, ਜਦੋਂ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕੀ ਕਰ ਰਿਹਾ। ਪੰਜ ਮਿੰਟ ਵਾਸਤੇ ਉਹਦੀ ਸੁੱਧ ਬੁੱਧ ਗਵਾਚ ਜਾਂਦੀ ਹੈ, ਗੁੱਸਾ ਉਹਦੀ ਅਕਲ ਨੂੰ ਬਿਲਕੁਲ ਹੀ ਖਾ ਜਾਂਦਾ। ਗੁੱਸੇ ਵਿੱਚ ਆ ਕੇ ਕੀਤੇ ਨੁਕਸਾਨ ਨੂੰ ਲੈ ਕੇ ਫਿਰ ਉਹ ਬੰਦਾ ਸ਼ਰਮਸ਼ਾਰ ਵੀ ਹੁੰਦਾ ਹੈ ਤੇ ਪਛਤਾਉਂਦਾ ਵੀ ਹੈ। ਅਤੇ ਇੱਕ ਗੁੱਸੇ ਦਾ ਦੂਸਰਾ ਪਹਿਲੂ ਹੈ ਨੁਕਸਾਨ, ਸ਼ਰਮ ਅਤੇ ਪਛਤਾਵਾ। ਤੁਸੀਂ ਕਈ ਖਬਰਾਂ ਸੁਣੀਆਂ ਹੋਣੀਆਂ ਕਿ ਕਈ ਇਨਸਾਨਾਂ ਨੇ ਆਪਣੇ ਪੂਰੇ ਦਾ ਪੂਰਾ ਟੱਬਰ ਗੁੱਸੇ ਦੇ ਵਿੱਚ ਮਾਰ ਦਿੱਤਾ ਅਤੇ ਉਸ ਤੋਂ ਬਾਅਦ ਸ਼ਰਮ ਇੰਨੀ ਆਈ, ਪਛਤਾਵਾ ਇੰਨਾ ਹੋਇਆ ਕਿ ਉਹ ਨੁਕਸਾਨ ਦੀ ਭਰਪਾਈ ਨਹੀਂ ਕਰ ਸਕੇ ਤੇ ਆਪਣੇ ਆਪ ਨੂੰ ਵੀ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਰ ਲਿਆ। ਪਰ ਸਮਝਣ ਵਾਲੀ ਗੱਲ ਗੁਰੂ ਪਿਆਰੋ ਇੱਥੇ ਇਹ ਹੈ ਕਿ ਗੁੱਸਾ ਵੀਰ ਰਸ ਨਹੀਂ ਹੁੰਦਾ, ਇਹ ਸਿਰਫ ਤੇ ਸਿਰਫ ਇੱਕ Krodh ਰਸ ਹੈ ਜਿਸ ਵਿੱਚ ਇਨਸਾਨ ਆਪਣਾ ਤਾਂ ਨੁਕਸਾਨ ਕਰਦਾ ਹੀ ਹੈ ਅਤੇ ਦੂਸਰੇ ਦਾ ਵੀ ਨੁਕਸਾਨ ਕਰ ਜਾਂਦਾ। ਅਤੇ ਗੁੱਸੇ ਦੀ ਪਰਤ ਉਤਰਨ ਤੋਂ ਬਾਅਦ ਫਿਰ ਉਸ ਦੇ ਪੱਲੇ ਬਿਨਾਂ ਪਛਤਾਵੇ ਅਤੇ ਬਿਨਾਂ ਸ਼ਰਮ ਅਤੇ ਬਿਨਾਂ ਨੁਕਸਾਨ ਤੋਂ ਕੁਝ ਨਹੀਂ ਰਹਿੰਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀਰ ਰਸ ਦੀ ਕਿ ਗੁੱਸੇ ਦਾ ਦੂਸਰਾ ਰੂਪ ਵੀਰ ਰਸ ਵੀ ਹੁੰਦਾ। ਗੁੱਸਾ ਜਾਂ Krodh ਕਦੋਂ ਵੀਰ ਰਸ ਦੇ ਵਿੱਚ ਬਦਲਦਾ ਹੈ, ਇਸ ਬਾਰੇ ਆਪਾਂ ਗੱਲ ਸਮਝਦੇ ਹਾਂ। ਸਥਾਈ ਰੂਪ ਦੇ ਵਿੱਚ ਵੀਰ ਰਸ ਦਾ ਭਾਵ ਹੁੰਦਾ ਹੈ ਉਤਸ਼ਾਹ ਅਤੇ ਜੋਸ਼।
ਉਤਸ਼ਾਹ ਅਤੇ ਜੋਸ਼ ਨੂੰ ਹੀ ਵੀਰ ਰਸ ਕਿਹਾ ਜਾਂਦਾ ਹੈ। ਜਦੋਂ ਕੋਈ ਇਨਸਾਨ ਗਊ ਜਾਂ ਗਰੀਬ ਉੱਤੇ ਜ਼ੁਲਮ ਹੁੰਦਾ ਵੇਖਦਾ ਤਾਂ ਉਸ ਦੇ ਅੰਦਰ ਇੱਕ ਉਤਸ਼ਾਹ, ਇੱਕ ਜੋਸ਼ ਪੈਦਾ ਹੁੰਦਾ ਅਤੇ ਉਹ ਸੋਚਦਾ ਕਿ ਮੈਨੂੰ ਭਾਵੇਂ ਕੁਝ ਵੀ ਹੋ ਜਾਵੇ, ਕੁਝ ਵੀ ਕਰਨਾ ਪਵੇ, ਪਰ ਮੈਂ ਇਹ ਜ਼ੁਲਮ ਨਹੀਂ ਹੋਣ ਦਿਆਂਗਾ, ਇਸ ਜ਼ੁਲਮ ਨੂੰ ਬੰਦ ਕਰਾਂਗਾ। ਤਾਂ ਉਸ ਦੇ ਅੰਦਰ ਉਤਸ਼ਾਹ ਦੇ ਕਾਰਨ, ਜੋਸ਼ ਦੇ ਕਾਰਨ ਇੱਕ ਬੀਰ ਰਸ ਪੈਦਾ ਹੋ ਜਾਂਦਾ। ਵੀਰ ਰਸ ਹਮੇਸ਼ਾ ਹੀ ਚੰਗੇ ਕੰਮ ਕਰਨ ਉਪਰੰਤ ਹੀ ਪੈਦਾ ਹੁੰਦਾ। ਜੇ ਆਪਾਂ ਉਦਾਹਰਨ ਵਜੋਂ ਵੇਖੀਏ ਤਾਂ ਗੁੱਸਾ ਸੂਬੇ ਸਰਹੰਦ ਵਜ਼ੀਰ ਖਾਨ ਨੂੰ ਵੀ ਆਇਆ, ਉਸ ਨੂੰ ਵੀ Guru Gobind Singh ji ਉੱਤੇ ਗੁੱਸਾ ਆਇਆ ਸੀ, ਪਰ ਉਹ ਕੋਈ ਵੀਰ ਰਸ ਨਹੀਂ ਸੀ, ਉਹ ਆਪਣੇ ਅੰਦਰ Krodh ਨੂੰ ਪਾਲ ਰਿਹਾ ਸੀ। Krodh ਦੇ ਕਾਰਨ ਸਿਰਫ ਨੁਕਸਾਨ ਹੀ ਕਰ ਰਿਹਾ ਸੀ ਆਪਣਾ ਅਤੇ ਗੁਰੂ ਜੀ ਦਾ। Krodh ਵਿੱਚ ਆ ਕੇ ਉਹਨੇ ਗੁਰੂ ਜੀ ਦੇ ਨਿੱਕੇ ਨਿੱਕੇ ਬੱਚੇ ਸ਼ਹੀਦ ਕਰ ਦਿੱਤੇ, ਮਾਸੂਮ ਬੱਚੇ ਸ਼ਹੀਦ ਕਰ ਦਿੱਤੇ। Krodh ਉਸ ਦੇ ਦਿਮਾਗ ਉੱਤੇ ਇਸ ਤਰ੍ਹਾਂ ਹੈਵੀ ਹੋ ਗਿਆ, ਇਸ ਕਦਰ ਹੈਵੀ ਹੋ ਗਿਆ ਕਿ ਉਸ ਨੂੰ ਚੰਗੇ ਮਾੜੇ ਦੀ ਕੋਈ ਸਮਝ ਹੀ ਨਾ ਰਹੀ, ਬੁਰੇ ਭਲੇ ਦੀ ਕੋਈ ਸਮਝ ਹੀ ਨਾ ਰਹੀ। ਤਰਸ ਅਤੇ ਦਇਆ ਲੱਖਾਂ ਕੋਹਾਂ ਦੂਰ ਚਲੀ ਗਈ ਉਸ ਤੋਂ। ਸਿੱਟਾ ਕੀ ਨਿਕਲਿਆ ਕਿ ਬੱਚਿਆਂ ਨੂੰ ਸ਼ਹੀਦ ਕਰਨ ਉਪਰੰਤ ਉਸ ਦਾ ਜਿਹੜਾ Krodh ਸੀ, ਗੁੱਸਾ ਸੀ, ਉਹ ਸ਼ਰਮ ਅਤੇ ਪਛਤਾਵੇ ਤੇ ਤੀਸਰਾ ਨੁਕਸਾਨ ਦੇ ਵਿੱਚ ਤਬਦੀਲ ਹੋ ਗਿਆ। ਪਰ ਇੱਧਰ ਜੇ ਗੱਲ ਕਰੀਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, Krodh ਤਾਂ ਉਹਨਾਂ ਨੇ ਵੀ ਕੀਤਾ, ਗੁੱਸਾ ਉਹਨਾਂ ਨੂੰ ਵੀ ਆਇਆ, ਪਰ ਉਹਨਾਂ ਦਾ ਗੁੱਸਾ ਗਰੀਬਾਂ, ਮਾਸੂਮਾਂ ਤੇ ਲਤਾੜਿਆਂ ਨੂੰ ਬਚਾਉਣ ਦੇ ਲਈ ਸੀ। ਉਹਨਾਂ ਦਾ Krodh ਬੀਰ ਰਸ ਬਣ ਚੁੱਕਾ ਸੀ, ਕਿਉਂਕਿ ਉਹ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਲੜ ਰਹੇ ਸੀ। ਜ਼ੁਲਮ ਅਤੇ ਜ਼ਾਲਮ ਦਾ ਖਾਤਮਾ ਕਰਨ ਉਪਰੰਤ ਉਹਨਾਂ ਦੇ ਮਨ ਅੰਦਰ ਇੱਕ ਉਤਸ਼ਾਹ ਸੀ, ਨਾ ਕਿ ਪਛਤਾਵਾ ਸੀ, ਕਿਉਂਕਿ ਵੀਰ ਰਸ ਦੇ ਵਿੱਚ ਪਛਤਾਵੇ ਅਤੇ ਸ਼ਰਮ ਦੀ ਕੋਈ ਜਗ੍ਹਾ ਨਹੀਂ। ਵੀਰ ਰਸ ਪੈਦਾ ਹੀ ਜੋਸ਼ ਅਤੇ ਉਤਸ਼ਾਹ ਤੋਂ ਹੁੰਦਾ ਹੈ। ਉਤਸ਼ਾਹ ਅਤੇ ਜੋਸ਼ ਹਮੇਸ਼ਾ ਸਾਡੇ ਅੰਦਰ ਇੱਕ ਵੀਰ ਰਸ ਪੈਦਾ ਕਰਦੇ ਹਨ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਅੰਦਰ ਵੀ ਕੀਤਾ। ਔਰੰਗਜ਼ੇਬ ਨੇ Krodh ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਇੰਨਾ ਜ਼ਿਆਦਾ ਜ਼ੁਲਮ ਕੀਤਾ ਤੇ ਜਦੋਂ Guru Gobind Singh ji ਨੇ ਦੀਨਾ ਕਾਂਗੜ ਤੋਂ ਉਸ ਨੂੰ ਜ਼ਫਰਨਾਮਾ ਭੇਜਿਆ, ਉਹ ਫਤਿਹ ਦੀ ਚਿੱਠੀ ਭੇਜੀ, ਉਸ ਦੀਆਂ ਕਰਤੂਤਾਂ ਦਾ ਜਦੋਂ ਉਸ ਜ਼ਫਰਨਾਮੇ ਦੇ ਅੰਦਰ ਪਰਦਾ ਫਾਸ਼ ਕੀਤਾ ਤਾਂ ਉਸ ਵੇਲੇ ਉਸ ਦਾ ਜਿਹੜਾ Krodh ਸੀ ਪਛਤਾਵੇ ਅਤੇ ਸ਼ਰਮ ਵਿੱਚ ਬਦਲ ਗਿਆ। ਉਸ ਨੂੰ ਇੰਨਾ ਪਛਤਾਵਾ ਤੇ ਸ਼ਰਮ ਆਈ ਆਪਣੇ ਆਪ ਉੱਤੇ, ਉਸ ਨੇ ਆਪਣੇ ਪੁੱਤਰ ਨੂੰ ਇੱਕ ਚਿੱਠੀ ਲਿਖੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਕੀਤਾ, ਮੈਂ ਚੰਗਾ ਬਾਦਸ਼ਾਹ ਨਹੀਂ ਬਣ ਸਕਿਆ ਅਤੇ ਮੈਂ ਲੋਕਾਂ ਦਾ ਪ੍ਰੇਮ ਨਹੀਂ ਜਿੱਤ ਸਕਿਆ। ਮੈਂ ਸੱਖਣੇ ਹੱਥੀਂ ਆਇਆ ਸੀ ਅਤੇ ਸੱਖਣੇ ਹੱਥੀਂ ਹੀ ਚੱਲਿਆ ਹਾਂ। ਔਰੰਗਜ਼ੇਬ ਨੂੰ ਇੰਨਾ ਕੁ ਪਛਤਾਵਾ ਹੋਇਆ, ਇੰਨੀ ਸ਼ਰਮ ਆਈ ਕਿ ਪਛਤਾਵੇ ਅਤੇ ਸ਼ਰਮ ਦੇ ਕਾਰਨ ਉਹ ਬਿਮਾਰ ਹੋ ਕੇ ਮਰ ਗਿਆ। ਇਸ ਦਾ ਮਤਲਬ ਇਹ ਹੋਇਆ ਕਿ ਗੁੱਸਾ ਉਸਨੇ ਕੀਤਾ, Krodh ਔਰੰਗਜ਼ੇਬ ਨੇ ਕੀਤਾ, ਪਰ ਉਹੀ Krodh ਜਦੋਂ ਸ਼ਰਮ ਤੇ ਪਛਤਾਵਾ ਬਣ ਗਿਆ ਤਾਂ ਉਸ ਦੇ ਕਾਰਨ ਉਸ ਦੀ ਮੌਤ ਹੋ ਗਈ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਵੀ ਕੀਤਾ ਉਹ ਉਤਸ਼ਾਹ ਅਤੇ ਜੋਸ਼ ਭਰਿਆ ਕਦਮ ਸੀ।
ਬਾਬਾ ਬੰਦਾ ਸਿੰਘ ਜੀ ਨੇ ਜ਼ਾਲਮਾਂ ਨੂੰ ਖਤਮ ਕੀਤਾ, ਜ਼ੁਲਮ ਨੂੰ ਖਤਮ ਕੀਤਾ, ਜ਼ਾਲਮ ਅਤੇ ਜ਼ੁਲਮ ਦੇ ਵਿਰੁੱਧ ਲੜੇ, ਪਰ ਇਸ Krodh ਵਿੱਚ ਭਾਵ ਕਿ ਬੀਰ ਰਸ ਵਿੱਚ ਕੋਈ ਵੀ ਪਛਤਾਵਾ ਜਾਂ ਸ਼ਰਮ ਨਹੀਂ ਸੀ, ਕਿਉਂਕਿ ਉਹ ਜਿਹੜਾ Krodh ਸੀ, ਉਹ ਜਿਹੜਾ ਗੁੱਸਾ ਸੀ, ਉਹ ਬੀਰ ਰਸ ਵਿੱਚ ਤਬਦੀਲ ਹੋ ਗਿਆ, ਜਿਸ ਤੋਂ ਬਾਅਦ ਕੋਈ ਪਛਤਾਵਾ ਜਾਂ ਸ਼ਰਮ ਨਾ ਰਹੀ ਕਿ ਅਸੀਂ ਉਹ ਜ਼ੁਲਮ ਨੂੰ ਕਿਉਂ ਖਤਮ ਕੀਤਾ, ਅਸੀਂ ਜ਼ਾਲਮ ਨੂੰ ਕਿਉਂ ਖਤਮ ਕੀਤਾ। ਇਸ ਗੱਲ ਦਾ ਬਾਬਾ ਬੰਦਾ ਸਿੰਘ ਜੀ ਅੰਦਰ ਕੋਈ ਵੀ ਪਛਤਾਵਾ ਨਹੀਂ ਸੀ। ਪਿਆਰੋ, ਇੱਕ ਗੱਲ ਇੱਥੇ ਸਮਝਣ ਵਾਲੀ ਹੈ ਕਿ ਗੁੱਸਾ ਇੱਕ ਅਜਿਹੀ ਚੀਜ਼ ਹੈ, Krodh ਇੱਕ ਅਜਿਹੀ ਚੀਜ਼ ਹੈ ਜਿਸ ਵਿੱਚ ਬੰਦੇ ਨੂੰ ਮਰਨ ਦਾ ਭੈ ਰਹਿੰਦਾ ਹੈ, ਮਰਨ ਦਾ ਡਰ ਹੁੰਦਾ, ਪਰ ਇਸ ਦੇ ਫਲਸਰੂਪ ਬੀਰ ਰਸ ਵਿੱਚ ਅਜਿਹਾ ਬਿਲਕੁਲ ਨਹੀਂ ਹੁੰਦਾ। ਬੀਰ ਰਸ ਵਿੱਚ ਮੌਤ ਦਾ ਭੈ ਖਤਮ ਹੋ ਜਾਂਦਾ ਹੈ। ਜ਼ੁਲਮ ਅਤੇ ਜ਼ਾਲਮ ਨੂੰ ਖਤਮ ਕਰਨ ਵਾਸਤੇ ਬੰਦੇ ਦੇ ਅੰਦਰ ਇੱਕ ਜੋਸ਼ ਤੇ ਉਤਸ਼ਾਹ ਪੈਦਾ ਹੁੰਦਾ ਹੈ। ਉਹ ਉਤਸ਼ਾਹ ਤੇ ਉਹ ਜੋਸ਼ ਜਦੋਂ ਬੀਰ ਰਸ ਵਿੱਚ ਤਬਦੀਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਮਰਨ ਦਾ ਡਰ ਆਪਣੇ ਆਪ ਖਤਮ ਹੋ ਜਾਂਦਾ। ਵੀਰ ਰਸ ਦਾ ਜੇ ਆਪਾਂ ਕੇਂਦਰੀ ਭਾਵ ਲਈਏ ਤਾਂ ਉਹ ਹੈ ਇੱਕ ਉਤਸ਼ਾਹ, ਜੋਸ਼, ਜੋ ਕਿ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਪੈਦਾ ਹੁੰਦਾ ਹੈ, ਜੋ ਕਿ ਗੁਰੂ ਨੂੰ ਪ੍ਰਵਾਨ ਵੀ ਹੈ। ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਸਮਝ ਆਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਟੌਪਿਕ ਕਿਸ ਤਰ੍ਹਾਂ ਦਾ ਲੱਗਿਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।